ਮੁਰਦਾਬਾਦ! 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 ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ।
ਲੋਕ ਭਲਾਈ ਟਰਸਟ ਦੇ ਪ੍ਰਧਾਨ ਜਗਦੀਸ਼ ਕੁਮਾਰ ਜੱਗਾ ਨੂੰ ਪੁਲਿਸ ਦੇ ਵੱਲੋਂ ਉਸ ਵੇਲੇ ਡਿਟੇਨ ਕਰ ਲਿਆ ਗਿਆ, ਜਦੋਂ ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਵੰਡਣ ਲੱਗਦੇ ਨੇ। ਤਾਂ ਦੱਸ ਦਈਏ ਕਿ ਇੱਕ ਦਿਨ ਪਹਿਲਾਂ ਵੀ ਐਤਵਾਰ ਵਾਲੇ ਦਿਨ ਪੈਨਸ਼ਨ ਵੰਡਣ ਲੱਗੇ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੈਨਸ਼ਨ ਬੰਦ ਕਰਵਾ ਦਿੱਤੀ। ਫਿਰ ਜਦੋਂ ਦੁਬਾਰਾ ਪੈਨਸ਼ਨ ਵੰਡਣ ਦਾ ਪ੍ਰੋਗਰਾਮ ਸ਼ੁਰੂ ਹੋਇਆ ਤਾਂ ਪੁਲਿਸ ਦੇ ਵੱਲੋਂ ਲੋਕ ਭਲਾਈ ਟਰਸਟ ਦੇ ਦਫ਼ਤਰ ਨੂੰ ਘੇਰ ਲਿਆ ਗਿਆ ਅਤੇ ਜਗਦੀਸ਼ ਕੁਮਾਰ ਜੱਗਾ ਤੇ ਉਹਨਾਂ ਦੀ ਟੀਮ ਨੂੰ ਡਿਟੇਨ ਕਰਕੇ ਥਾਣੇ ਲੈ ਗਏ। ਉਹਨਾਂ ਦੇ ਵੱਲੋਂ ਦਿੱਤੇ ਗਏ ਬਿਆਨ ਦੇ ਮੁਤਾਬਕ ਉਹਨਾਂ ਦਾ ਕਹਿਣਾ ਹੈ ਕਿ ਇਹ ਪ੍ਰੋਗਰਾਮ ਪੈਨਸ਼ਨ ਵੰਡ ਦਾ ਸੀ, ਜਿਸ ਦੇ ਚਲਦਿਆਂ ਕਿ ਇਸ ਦੀ ਪਰਮਿਸ਼ਨ ਪਹਿਲਾਂ ਦਿਖਾਈ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਕੋਈ ਇਤਰਾਜ਼ ਨਹੀਂ ਆ, ਪਰ ਜਗਦੀਸ਼ ਕੁਮਾਰ ਜੱਗਾ ਨੇ ਤਰਕ ਦਿੱਤਾ ਕਿ ਮੇਰਾ ਆਪਣਾ ਨਿੱਜੀ ਪ੍ਰੋਗਰਾਮ ਹੈ, ਮੈਂ ਇਹਦਾ ਪਰਮਿਸ਼ਨ ਦੇ ਨਾਲ ਕੋਈ ਤਾਲੁਕ ਨਹੀਂ ਹੈ, ਇਸ ਨੂੰ ਬੀਜੇਪੀ ਦੇ ਪ੍ਰੋਗਰਾਮ ਦੇ ਨਾਲ ਨਾ ਜੋੜਿਆ ਜਾਵੇ, ਇਹ ਮੇਰਾ ਇਕੱਲਾ ਪ੍ਰੋਗਰਾਮ ਹੈ। ਸੋ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੇਰਾ ਨਿੱਜੀ ਪ੍ਰੋਗਰਾਮ ਹੈ ਤੇ ਮੈਂ ਆਪਣੀ ਕਮਾਈ ਦੇ ਵਿੱਚੋਂ 1500 ਜਿਹੜੇ ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਦਿੰਦਾ ਅਤੇ ਉਹ ਇਸੇ ਦੌਰਾਨ ਜਗਦੀਸ਼ ਕੁਮਾਰ ਜੱਗਾ ਨੂੰ 2-2.5 ਘੰਟੇ ਬਾਅਦ ਉਹਨਾਂ ਦੇ ਵੱਲੋਂ ਰਿਲੀਜ਼ ਕੀਤਾ ਗਿਆ, ਪਰ ਉਹਨਾਂ ਦੇ ਵੱਲੋਂ ਜੋ ਆਫਿਸ ਆ ਕੇ ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਵੰਡੀ ਗਈ, ਉਹਨਾਂ ਨੇ ਬਜ਼ੁਰਗ ਮਾਤਾਵਾਂ ਨੂੰ ਜੋ ਕਿ ਉੱਥੇ ਪਹੁੰਚੀਆਂ ਨੇ, ਜਿਨ੍ਹਾਂ ਨੂੰ ਅਸੁਵਿਧਾ ਹੋਈ ਅਤੇ ਉਸ ਦੇ ਬਾਰੇ ਮਾਫੀ ਮੰਗੀ ਗਈ। ਇਸ ਮੌਕੇ ਪ੍ਰਦੀਪ ਨੰਦਾ, ਰੁਪਿੰਦਰ ਰੂਪੀ, ਜਸਵੀਰ ਸਿੰਘ ਗਗਰੋਲੀ, ਸ਼ੇਖਰ ਬੰਸਲ ਅਤੇ ਹੋਰ ਭਾਜਪਾ ਵਰਕਰ ਵੀ ਮੌਜੂਦ ਰਹੇ।
ਟਾਈਮ ਦਾ ਕਿ ਪੰਜਾਬ ਸਰਕਾਰ ਬਿਲਕੁਲ ਘਬਰਾ ਗਈ ਹੈ ਤੇ ਗਲਤ ਕੰਮ ਕਰ ਰਹੀ ਹੈ। ਤੁਸੀਂ ਇਹ ਦੇਖੋ, ਅੱਜ ਮੈਂ ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ ਸੀਗਾ ਇੱਥੇ, ਜਿਹੜਾ ਅਸੀਂ ਪੈਨਸ਼ਨ ਵੰਡ ਸਮਾਰੋਹ ਸੀ। ਲੋਕ ਭਲਾਈ ਟਰਸਟ ਅਸੀਂ 16-17 ਸਾਲਾਂ ਤੋਂ ਅਸੀਂ ਲੋਕ ਭਲਾਈ ਟਰਸਟ ਚਲਾ ਰਹੇ ਹਾਂ। ਉਹਦੇ 'ਚ ਅਸੀਂ 100 ਤਰ੍ਹਾਂ ਦੀ ਸੇਵਾਵਾਂ ਦੇ ਰਹੇ ਹਾਂ ਤੇ ਜਿਹਦੇ 'ਚ ਅਸੀਂ ਇੱਕ ਹਰ ਮਹੀਨੇ 16 ਸਾਲਾਂ ਤੋਂ ਪੈਨਸ਼ਨ ਦੇ ਰਹੇ ਹਾਂ। ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ ਹੁੰਦਾ ਵੀ ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਸੰਸਾਰ ਵਿੱਚ ਨਹੀਂ ਹੋਣਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਇੱਕ ਮਾਂ ਨਹੀਂ ਹੁੰਦੀ, ਮੇਰੇ ਉੱਤੇ ਹਜ਼ਾਰਾਂ ਮਾਵਾਂ ਦਾ ਆਸ਼ੀਰਵਾਦ ਹੈ। ਅਸੀਂ ਅੱਜ 1500 ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਦੇ ਰਹੇ ਸੀਗੇ, ਜਿਹੜੇ ਕਿ ਹਰ ਮਹੀਨੇ ਦਿੰਦੇ ਆ, ਤੇ ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ। ਆ ਕੇ ਜੀ ਸਵੇਰੇ ਸਵੇਰੇ ਮੈਨੂੰ ਐਸਐਚਓ ਤੇ ਐਸਐਚਓ ਸਾਹਿਬ ਦੀ ਸਾਰੀ ਟੀਮ ਸਾਰੀ ਉੱਥੇ ਆ ਗਈ। ਮੈਂ ਕਹਿੰਦਾ ਵੀ ਪੁਲਿਸ ਦਾ ਕੋਈ ਕਸੂਰ ਨਹੀਂ ਹੈਗਾ ਇਹਦੇ 'ਚ। ਕਿਉਂ? ਉਹਨਾਂ ਨੂੰ ਪੰਜਾਬ ਸਰਕਾਰ ਦੇ ਜਿਹੜੇ ਹੁਕਮ ਹੈ, ਉਹੀ ਇਹ ਕੰਮ ਕਰਦੇ ਨੇ। ਤੇ ਆ ਕੇ ਕਹਿੰਦੇ ਜੀ ਨਹੀਂ, ਅਸੀਂ ਪੈਨਸ਼ਨ ਨਹੀਂ ਵੰਡਣ ਦੇਣੀ। ਤੇ ਮੈਨੂੰ ਤਾਂ ਪੁੱਛਿਆ ਵੀ ਤੁਸੀਂ ਕਿੱਥੇ ਹੋ? ਮੈਂ ਤਾਂ ਕਹਿ ਤਾ ਮੈਂ ਦਫ਼ਤਰ ਬੈਠਾ। ਦਫ਼ਤਰ ਆਏ ਤੇ ਮੈਨੂੰ ਆ ਕੇ ਲੈ ਗਏ ਤੇ ਉੱਥੇ ਹਜ਼ਾਰਾਂ ਮਾਵਾਂ ਮੇਰੀਆਂ, ਉਹਨਾਂ ਨੂੰ ਭਜਾਤਾ ਸਾਰੇ ਪਾਸੇ ਨਾਕੇ ਲਾ ਕੇ। ਤੇ ਮੈਂ ਇਸ ਸਰਕਾਰ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਤੇ ਬਾਕੀ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਸਰਕਾਰ ਨੂੰ ਫਿਰ ਕਹਿਣਾ ਚਾਹੁੰਦਾ, ਮੈਂ ਕੱਲ੍ਹ ਵੀ ਕਿਹਾ ਸੀਗਾ, ਤੁਸੀਂ ਮੇਰੇ ਉੱਤੇ ਜਿੰਨੇ ਮਰਜ਼ੀ ਪਰਚੇ ਦੇ ਦਿਓ, ਮੈਂ ਲੋਕ ਭਲਾਈ ਟਰਸਟ ਵੱਲੋਂ ਮੈਂ ਹਲਕਾ ਰਾਜਪੁਰਾ ਦੀ ਸੇਵਾ ਕਰਦਾ ਤੇ ਕਰਦਾ ਰਹਾਂਗਾ। ਤੇ ਮੈਂ ਜਿਹੜੇ ਸਾਡੀਆਂ ਸਕੀਮਾਂ ਚੱਲ ਰਹੀਆਂ ਲੋਕ ਭਲਾਈ ਟਰਸਟ ਦੀ, ਉਹ ਚੱਲਣਗੀਆਂ। ਤੇ ਜਦੋਂ ਉਸ ਦਿਨ ਰੈਲੀ ਹੋਈ ਹੈ ਰਾਜਪੁਰੇ 'ਚ, ਕਿਸਾਨ ਫਤਿਹ ਰੈਲੀ ਤੇ ਕਿਸਾਨ ਮਜ਼ਦੂਰ ਫਤਿਹ ਰੈਲੀ, ਤੇ ਲੋਕਾਂ ਨੇ ਦਿਖਾਤਾ, ਲੋਕਾਂ ਦੇ ਇਕੱਠ ਨੇ ਦਿਖਾਤਾ, ਲੋਕਾਂ ਦੇ ਜੋਸ਼ ਨੇ ਦਿਖਾਤਾ, 2027 ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਰਹੀ ਹੈ। ਤੇ ਮੈਂ ਅੱਜ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਵੀ 2027 'ਚ ਸਾਡੀ ਸਰਕਾਰ ਬਣਦੇ ਟਾਈਮ ਹੀ ਇਹਨਾਂ ਨੂੰ ਅਸੀਂ ਹਿਸਾਬ ਦੇਵਾਂਗੇ ਜਿਹੜੇ ਇੱਕ
ਜੱਗਾ ਜੀ, ਇੰਨੀ ਬੁਖਲਾਹਟ ਦੇ ਵਿੱਚ ਕਿਉਂ ਆ ਗਈ ਸਰਕਾਰ? ਇੰਨੀ ਬੁਖਲਾਹਟ ਦੇ ਵਿੱਚ?
ਬੁਖਲਾਹਟ ਇਹੀ ਹੈ ਵੀ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਕੋਈ ਨਹੀਂ ਰੋਕ ਸਕਦਾ ਹੁਣ ਇਸ ਤੂਫਾਨ ਨੂੰ। ਭਾਰਤੀ ਜਨਤਾ ਪਾਰਟੀ ਸਰਕਾਰ 100% ਸਰਕਾਰ ਆ ਰਹੀ ਹੈ, ਬੁਖਲਾਹਟ ਦੀ ਨਿਸ਼ਾਨੀ ਇਹਨਾਂ ਦੀ। ਤੇ ਅਸੀਂ
ਨੈਕਸਟ ਪਲਾਨ ਕੀ ਹੈ ਫਿਰ ਤੁਹਾਡਾ?
ਮੈਂ ਪੈਨਸ਼ਨ ਵੰਡਾਂਗਾ, ਮੈਨੂੰ ਰੋਕ ਕੇ ਦਿਖਾ ਦੇਣ, ਮੈਂ ਤੁਹਾਡੇ ਰਾਹੀਂ ਕਹਿ ਰਿਹਾ, ਹੁਣ ਵੀ ਜਾ ਰਿਹਾ ਮੈਂ ਫਿਰ।
ਜਗਦੀਸ਼ ਕੁਮਾਰ ਜੱਗਾ
ਇਹ ਲੋਕ ਭਲਾਈ ਦੇ, ਮੈਂ ਲੋਕ ਭਲਾਈ ਦੇ ਕੰਮ ਕਰਦਾ ਆ ਰਿਹਾ, ਕਰਦਾ ਰਹਾਂਗਾ। ਜਦ ਤੱਕ ਮੇਰੀ ਜਾਨ ਹੈ, ਮੈਂ ਲੋਕਾਂ ਦੀ ਸੇਵਾ ਕਰਦਾ ਰਹਾਂਗਾ, ਹਲਕਾ ਰਾਜਪੁਰਾ ਦੀ ਸੇਵਾ ਕਰਦਾ ਰਹਾਂਗਾ, ਆਪਣੀ ਹਜ਼ਾਰਾਂ ਮਾਵਾਂ ਦੀ ਸੇਵਾ ਕਰਦਾ ਰਹਾਂਗਾ, ਮੇਰਾ ਵਾਅਦਾ। ਮੇਰੇ ਤੁਸੀਂ ਜਿੰਨਾ ਪਰਚੇ ਦੇਣੇ ਪਰਚੇ ਦਿਓ, ਹੁਣ ਦਿਓ, ਮੈਂ ਤਾਂ ਕਿਹਾ ਸੀ ਦਿਓ ਪਰਚਾ ਜਿਹੜਾ ਦੇਣਾ ਦਿਓ, ਮੈਂ ਕਿਹਾ ਪਰਚਾ, ਕੋਈ ਘਬਰਾਉਣ ਦੀ ਲੋੜ ਨਹੀਂ। ਮੈਂ ਜਦ ਤੱਕ ਮੇਰੀ ਜਾਨ ਮੈਂ ਸੇਵਾ ਕਰਦਾ ਰਹਾਂਗਾ, ਇਹ ਤੁਹਾਡੇ ਨਾਲ ਵਾਅਦਾ ਹੈ।
ਠੀਕ ਹੈ ਜੀ, ਪੁਲਿਸ ਵੱਲੋਂ ਇਹ ਕਿਹਾ ਗਿਆ ਕਿ
ਜਨਤਾ ਪਾਰਟੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।